ਅੱਜ ਇਸ ਵੀਡੀਓ ਵਿੱਚ ਜੋ ਤੁਹਾਨੂੰ ਵਿਖਾਵਾਂਗੇ ਅਤੇ ਦੱਸਾਂਗੇ, ਉਹ ਤੁਹਾਡੇ ਅਤੇ ਤੁਹਾਡੀ ਆਉਣ ਵਾਲੀ ਪੀੜ੍ਹੀ ਦੇ ਲਈ ਬਹੁਤ ਹੀ ਵੱਡਾ ਤੇ ਜ਼ਰੂਰੀ ਸੁਨੇਹਾ ਹੋਵੇਗਾ। ਆਖਿਰ ਕਿਉਂ ਅੱਜ ਇੰਨੀ ਜ਼ਿਆਦਾ ਗਰਮੀ ਦਾ ਪ੍ਰਕੋਪ ਵੱਧ ਗਿਆ ਹੈ ਕਿ ਕੂਲਰ, ਪੱਖੇ ਤਾਂ ਕੀ, ਸਗੋਂ ਛੋਟਾ ਮੋਟਾ ਏਸੀ ਵੀ ਸਾਡੇ ਸਰੀਰ ਨੂੰ ਠੰਡਾ ਰੱਖਣ ਦੇ ਲਈ ਪੂਰੀ ਤਰ੍ਹਾਂ ਨਾਲ ਫੇਲ ਹੋ ਚੁੱਕਾ ਹੈ। ਅੱਜ ਇੱਕ ਕਮਰਾ ਵੀ ਜੇਕਰ ਠੰਡਾ ਕਰਨਾ ਹੋਵੇ ਤਾਂ ਘੱਟੋ ਘੱਟ 2 ਟਨ ਦਾ ਏਸੀ ਲਾਉਣਾ ਪੈਂਦਾ ਹੈ। ਕੀ ਕਦੇ ਤੁਸੀਂ ਸੋਚਿਆ ਕਿ ਇਸ ਦਾ ਕਾਰਨ ਕੀ ਹੈ? ਸਗੋਂ ਬਿਨਾਂ ਸੋਚੇ ਸਮਝੇ ਵੱਡੇ ਤੋਂ ਵੱਡਾ ਏਸੀ ਖਰੀਦਣ ਲਈ ਪੈਸਿਆਂ ਦਾ ਇੰਤਜ਼ਾਮ ਕਰਨ ਲੱਗ ਜਾਂਦੇ ਹਾਂ। ਅਸਲ ਵਿੱਚ ਗਰਮੀ ਵਧਣ ਦਾ ਕਾਰਨ ਸਿਰਫ ਇਹੀ ਹੈ ਕਿ ਦਰਖਤਾਂ ਨੂੰ ਲਗਾਤਾਰ ਕੱਟਿਆ ਜਾ ਰਿਹਾ ਹੈ ਤੇ ਜੇਕਰ ਅੱਜ ਸੰਤ ਸੀਚੇਵਾਲ ਦੀ ਸੋਚ ਹਰ ਕੋਈ ਅਪਣਾ ਲਵੇ ਤਾਂ ਘੱਟੋ ਘੱਟ ਇੱਕ ਬੰਦਾ ਪੰਜ ਦਰਖਤ ਲਗਾ ਕੇ ਉਸ ਦੀ ਦੇਖ ਰੇਖ ਕਰੇ ਤਾਂ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਸੰਤ ਸੀਚੇਵਾਲ ਲਗਾਤਾਰ ਵਾਤਾਵਰਨ ਸੰਭਾਲ ਦੇ ਲਈ ਯਤਨ ਕਰ ਰਹੇ ਨੇ ਤੇ ਅੱਜ ਵੀ ਵਿਸ਼ਵ ਵਾਤਾਵਰਨ ਦਿਵਸ ਤੇ ਸੰਤ ਸੀਚੇਵਾਲ ਵੱਲੋਂ ਆਪਣੀ ਟੀਮ ਨਾਲ ਵੱਖ-ਵੱਖ ਥਾਵਾਂ ਤੇ ਪੌਦੇ ਲਗਾਏ ਜਾ ਰਹੇ ਹਨ। ਸੋ ਵੀਡੀਓ ਵੇਖਦੇ ਵੇਖਦੇ ਤੁਸੀਂ ਵੀ ਜ਼ਰੂਰ ਸੁਣੋ ਸੰਤ ਸੀਚੇਵਾਲ ਦੇ ਕੁਝ ਵਿਚਾਰ।
ਅਸੀਂ ਕੁਦਰਤ ਦੇ ਨਾਲ ਪਿਆਰ ਕਰਾਂਗੇ, ਕੁਦਰਤ ਦਾ ਸਤਿਕਾਰ ਕਰਾਂਗੇ ਤੇ ਕੁਦਰਤ ਵਾਲਾ ਸਾਨੂੰ ਭਾਲਣ ਦੀ ਲੋੜ ਨਹੀਂ। ਉਹ ਕੁਦਰਤ ਦੇ ਵਿੱਚ ਦੀ ਚਹਿਕਦਾ ਨਜ਼ਰ ਆਊਗਾ, ਉਹ ਕੁਦਰਤ ਦੇ ਵਿੱਚ ਦੀ ਗਾਉਂਦਾ ਨਜ਼ਰ ਆਊਗਾ, ਉਹ ਕੁਦਰਤ ਦੇ ਵਿੱਚ ਦੀ ਫੁੱਲਾਂ ਰਾਹੀਂ ਖਿੜਿਆ ਹੋਇਆ ਹੱਸਦਾ ਨਜ਼ਰ ਆਊਗਾ। ਸੋ ਕੁਦਰਤ ਦੇ ਨਾਲ ਪਿਆਰ ਕਰੀਏ, ਕੁਦਰਤ ਦਾ ਸਤਿਕਾਰ ਕਰੀਏ। ਪਾਣੀ ਨੂੰ ਜੋ ਗੁਰੂ ਮਹਾਰਾਜ ਨੇ ਪਿਤਾ ਦਾ ਦਰਜਾ ਦਿੱਤਾ, ਧਰਤੀ ਨੂੰ ਮਾਂ ਦਾ ਦਰਜਾ ਦਿੱਤਾ, ਹਵਾ ਨੂੰ ਗੁਰੂ ਕਹਿ ਕੇ ਸਤਿਕਾਰਿਆ, ਸੋ ਤਿੰਨਾਂ ਨੂੰ ਅਸੀਂ ਪ੍ਰਦੂਸ਼ਿਤ ਕੀਤਾ। ਉਹਦੇ ਵਿੱਚ ਸਾਰਾ ਵਿਸ਼ਵ ਜਿਹੜਾ ਹੈ ਉਹ ਜ਼ਿੰਮੇਵਾਰ ਹੈ। ਕਿਸੇ ਦੇ ਇੱਕ ਦੇ ਇਹ ਕੀਤਿਆਂ ਇਹ ਸਾਰਾ ਕੁਛ ਇੱਥੋਂ ਤੱਕ ਨਹੀਂ ਪਹੁੰਚਿਆ ਤੇ ਕਿਸੇ ਇਕੱਲੇ ਦੇ ਕਰਨ ਦੇ ਨਾਲ ਇਹ ਸਾਰਾ ਕੁਛ ਠੀਕ ਹੋਣ ਵਾਲਾ ਨਹੀਂ। ਇਹ ਸਾਰਿਆਂ ਦੇ ਜਾਗਣ ਦੀ ਲੋੜ ਆ। ਬਾਬੇ ਨਾਨਕ ਨੇ ਸਾਰਿਆਂ ਨੂੰ ਜਗਾਇਆ, ਸਾਰੇ ਜਗਤ ਦੀ ਗੱਲ ਕੀਤੀ, ਖੇਲੇ ਸਗਲ ਜਗਤ ਦੀ। ਤੇ ਬਾਣੀ ਕਹਿੰਦੀ, ਜਿੱਥੇ ਜਾਏ ਬਹੀਏ ਭਲਾ ਕਹੀਏ, ਜਿੱਥੇ ਰਹਿ ਰਹੇ ਹਾਂ, ਜਿੱਥੇ ਬਹਿ ਰਹੇ ਹਾਂ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਥੇ ਦੇ ਐਨਵਾਇਰਮੈਂਟ ਦਾ ਖਿਆਲ ਰੱਖੀਏ। ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਜਿੱਥੇ ਵੀ ਬੈਠੇ ਹਾਂ, ਪੰਜ ਪੰਜ ਬੂਟੇ ਆਪਾਂ ਸਾਰੇ ਲਾਈਏ। ਪੰਜ ਬੂਟਿਆਂ ਦੇ ਨਾਲ ਬਹੁਤ ਦੁਨੀਆ ਭਰ ਦੇ ਵਿੱਚ ਕਰੋੜਾਂ ਅਰਬਾਂ ਬੂਟੇ ਜਿਹੜੇ ਲੱਗ ਸਕਦੇ ਆ। ਅਸੀਂ ਆਪਣਾ ਫਰਜ਼ ਸਮਝੀਏ। ਬੂਟੇ ਬਹੁਤ ਹਜ਼ਾਰਾਂ ਵੀ ਲਾਉਂਦੇ ਆ, ਲੱਖਾਂ ਵੀ ਲਾਉਂਦੇ ਆ, ਪਰ ਜੇ ਹਰ ਇਨਸਾਨ ਆਪਣੇ ਹਰ ਸਾਲ ਪੰਜ ਪੰਜ ਬੂਟੇ ਲਾਵੇ ਤੇ ਇਹ ਦੁਨੀਆ ਜਿਹੜੀ ਹੈ ਹਰੀ ਭਰੀ ਹੋ ਸਕਦੀ ਹੈ। ਆਓ, ਪੰਜ ਪਿਆਰਿਆਂ ਦਾ ਸਿਧਾਂਤ ਆ, ਪੰਜ ਬਾਣੀਆਂ ਤੇ ਉੱਥੇ ਪੰਜ ਬੂਟੇ ਲਾ ਕੇ ਕੁਦਰਤ ਦੇ ਨਾਲ ਵੀ ਜੋ ਬਾਬੇ ਨਾਨਕ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਉਹ ਸਿਧਾਂਤ ਜਿਹੜਾ ਹੈ ਉਹਨੂੰ ਅਪਣਾਈਏ। ਸਾਰੇ ਪੰਜ ਪੰਜ ਬੂਟੇ ਲਾਈਏ, ਧਰਤੀ ਮਾਂ ਦੀ ਗੋਦ ਨੂੰ ਹਰਿਆ ਭਰਿਆ ਕਰੀਏ ਤੇ ਆਪ ਵੀ ਖੁਸ਼ੀਆਂ ਦੇ ਨਾਲ ਇਸ ਜੀਵਨ, ਮਨੁੱਖਾ ਜੀਵਨ ਜੀ ਕੇ ਜਾਈਏ। ਡਾਕਟਰ ਸਾਹਿਬ, ਇਸ ਦਿਹਾੜੇ ਦੀ ਸਾਰਿਆਂ ਨੂੰ ਮੁਬਾਰਕਬਾਦ। ਸੋ ਇਹ ਦਿਹਾੜਾ ਦੁਨੀਆ ਭਰ ਦੇ ਵਿੱਚ ਯੂਐਨ ਵੱਲੋਂ ਇਸ ਕਰਕੇ ਮਨਾਇਆ ਜਾਂਦਾ ਕਿ ਸਾਡੇ ਜੀਵਨ ਦੇ ਵਿੱਚ ਐਨਵਾਇਰਮੈਂਟ ਦਾ ਕੀ ਮਹੱਤਵ ਹੈ। ਜੋ ਬਾਬੇ ਨਾਨਕ ਨੇ ਆਪਣੀ ਬਾਣੀ ਦੇ ਵਿੱਚ ਸਾਨੂੰ ਉਪਦੇਸ਼, ਸੰਦੇਸ਼, ਗੁਰੂ ਉਪਦੇਸ਼ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਅੱਜ ਸਾਰਾ ਸੰਸਾਰ ਜਿਹੜਾ ਹੈ ਉਹ ਵਿਲਕ ਰਿਹਾ, ਖੇਲ ਨਹੀਂ ਰਿਹਾ। ਕਿਸ ਤਰ੍ਹਾਂ ਮਿਜ਼ਾਈਲਾਂ ਚੱਲਦੀਆਂ, ਕਿਸ ਤਰ੍ਹਾਂ ਇੱਕ ਦੂਸਰੇ ਦੇ ਉੱਤੇ ਨਫ਼ਰਤ ਭਰੇ ਸ਼ਬਦ ਇਸ ਸੰਸਾਰ ਦੇ ਵਿੱਚ ਦੂਸਰੇ ਨੂੰ ਤੰਗ ਕਰਨ ਵਾਸਤੇ, ਦੂਸਰੇ ਨੂੰ ਦੁੱਖ ਦੇਣ ਵਾਸਤੇ ਸਾਡੇ ਕੋਲ ਹਰ ਤਰ੍ਹਾਂ ਦੇ ਅਸੀਂ ਹਥਿਆਰ ਪੈਦਾ ਕਰ ਲਏ ਆ। ਮਾਨਸਿਕ ਤੌਰ 'ਤੇ ਵੀ ਅਸੀਂ ਜੋ ਹੈ ਬਹੁਤ ਜ਼ਿਆਦਾ ਪਿੱਛੇ ਚਲੇ ਗਏ ਹਾਂ। ਉਹਦਾ ਕਾਰਨ ਇਹ ਆ ਕਿ ਸਾਡਾ ਐਨਵਾਇਰਮੈਂਟ ਖਰਾਬ ਹੋਇਆ। ਪਵਨ ਨੂੰ ਜੋ ਸਤਿਕਾਰ ਦੇਣਾ ਚਾਹੀਦਾ ਸੀ, ਉਹ ਸਤਿਕਾਰ ਨਹੀਂ ਦਿੱਤਾ। ਐਤਕੀ ਜੋ UNO ਵੱਲੋਂ ਥੀਮ ਰੱਖਿਆ ਜਾਂਦਾ, ਐਤਕੀ ਜਿਹੜੀ ਧਰਤੀ ਆ, ਧਰਤੀ ਮਾਂ, ਇਹਨੂੰ ਜਿਹੜਾ ਹੈ ਮੁੱਖ ਰੱਖਿਆ ਗਿਆ ਕਿ ਇਹ ਧਰਤੀ ਜਿਹੜੀ ਹੈ ਸਾਡੇ ਭਵਿੱਖ ਵਾਸਤੇ ਆ। ਸਾਡਾ ਭਵਿੱਖ ਇਸ ਧਰਤੀ ਦੇ ਨਾਲ ਆ। ਇਹ ਧਰਤੀ ਦੀ ਗੁਣਵੱਤਾ, ਇਸ ਧਰਤੀ ਦਾ ਜੋ ਇਸ ਜੀਵਨ ਦੇ ਵਿੱਚ ਰੋਲ ਆ, ਸੋ ਇਸ ਧਰਤੀ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ, ਪਾਣੀ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ, ਹਵਾ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ, ਇਹ ਸਾਡੀ ਸਾਰਿਆਂ ਦੀ ਡਿਊਟੀ ਹੈ। ਅਸੀਂ ਕਾਦਰ ਨੂੰ ਭਾਲਦੇ ਹਾਂ ਤੇ ਕੁਦਰਤ ਦੀ ਕਦਰ ਨਹੀਂ ਕਰਦੇ। ਜਿਹੜਾ ਇਹ ਦਿਹਾੜਾ ਹੈ, ਇਹ ਮਨਾਉਣ ਦਾ ਮਕਸਦ ਵੀ ਇਹੀ ਹੈ ਕਿ ਅਸੀਂ ਆਪਣੇ ਆਪ ਦੇ ਨਾਲੋਂ ਟੁੱਟਦੇ ਜਾ ਰਹੇ ਹਾਂ, ਅਸੀਂ ਧਰਤੀ ਨਾਲੋਂ ਟੁੱਟਦੇ ਜਾ ਰਹੇ ਹਾਂ, ਅਸੀਂ ਪਾਣੀ ਦੇ ਮਹੱਤਵ ਨੂੰ ਸਮਝਣੋਂ ਹਟ ਗਏ, ਅਸੀਂ ਅਵਾਰਾ ਡੋਲ੍ਹੀ ਜਾਂਦੇ ਹਾਂ, ਅਵਾਰਾ ਵਹਾਈ ਜਾਂਦੇ ਹਾਂ। ਸੋ ਕਿਸੇ ਵੇਲੇ ਬਾਬੇ ਨਾਨਕ ਨੇ ਸੁਨੇਹਾ ਦਿੱਤਾ ਸੀ, ਭਗਤ ਪੂਰਨ ਸਿੰਘ ਜੀ, ਉਹਨਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਹੋਕਾ ਦਿੱਤਾ, ਪਰ ਅਸੀਂ ਮੰਨੀ ਨਹੀਂ। ਤੇ ਜਿਹੜੇ ਲੱਛਣ ਉਹ ਕਹਿੰਦੇ ਸੀਗੇ ਕਿ ਆ ਤੁਸੀਂ ਲੈ ਆਉਣੇ ਆ, ਉਹ ਹੁਣ ਆ ਗਏ ਆ। ਅੱਜ ਹੁਣ ਵੀ ਅਸੀਂ ਜਾਗ ਪਵਾਂਗੇ ਤੇ ਅਸੀਂ ਆਪਣੇ ਭਵਿੱਖ ਨੂੰ ਸਵਾਰ ਲਵਾਂਗੇ।